Dr Dharamvir Gandhi ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜੇਕਰ ਕਾਂਗਰਸ ਮੈਨੂੰ ਚੋਣਾਂ ਦੇ ਵਿੱਚ ਉਤਾਰੇਗੀ ਤਾਂ ਮੈਂ ਜ਼ਰੂਰ ਲੜਾਂਗਾ ਜੀ।
ਇੱਥੇ ਉਲਟ ਹੋਇਆ ਕਿ ਕਾਂਗਰਸ ਨੇ ਪਿਛਲੇ ਲਗਭਗ 2-3 ਮਹੀਨਿਆਂ ਤੋਂ, ਵੈਸੇ ਤਾਂ ਪੁਰਾਣਾ ਸੰਪਰਕ ਹੈ, ਪਰ 2-3 ਮਹੀਨਿਆਂ ਤੋਂ ਬਹੁਤ ਜ਼ਿਆਦਾ ਸੰਪਰਕ ਰੱਖਿਆ ਹੋਇਆ ਸੀ। Dr Dharamvir Gandhi ਜਿਹੜੀ ਅੰਨਾ ਹਜ਼ਾਰੇ ਦਾ ਭ੍ਰਿਸ਼ਟਾਚਾਰ ਵਿਰੁੱਧ ਲਹਿਰ ਚੱਲੀ, ਉਹਦੇ ਵਿੱਚ ਜਾਂਦੇ ਰਹੇ ਨੇ। ਆਪਣੇ ਜੀਵਨ ਬਾਰੇ ਕਹਿ ਕੇ ਕਿ ਮੈਂ 74-75 ਸਾਲ ਦਾ ਹੋ ਗਿਆ ਹਾਂ, ਉਹ ਚੋਣ ਲੜਨ ਦੇ ਇੱਛੁਕ ਨਹੀਂ ਸਨ। ਉਹ ਆਪ ਦੱਸਦੇ ਹੈ ਕਿ ਮੈਂ ਦਿਲ ਦਾ ਮਰੀਜ਼ ਵੀ ਹਾਂ, ਸ਼ੱਕਰ ਰੋਗ ਵੀ ਹੈ ਤੇ ਇੱਕ ਅੱਖ ਤੋਂ ਮੈਨੂੰ ਦਿਸਦਾ ਵੀ ਨਹੀਂ।
ਪ੍ਰਤਾਪ ਸਿੰਘ ਬਾਜਵਾ ਵੱਲੋਂ ਨਾਲ ਹੀ ਪ੍ਰੈਸ ਕਾਨਫਰੰਸ ਜਦੋਂ ਪੁੱਛਿਆ ਗਿਆ ਗੱਠਜੋੜ ਨੂੰ ਲੈ ਕੇ ਤਾਂ ਉਹਨਾਂ ਨੇ ਵਿਰੋਧਤਾ ਕੀਤੀ ਹੈ।
ਕਈ ਰਾਜਾਂ ਦੇ ਵਿੱਚ ਪਰਿਸਥਿਤੀਆਂ ਦਾ ਫਰਕ ਹੈ, ਪੱਛਮੀ ਬੰਗਾਲ ਦੇ ਵਿੱਚ ਵੀ ਤਾਂ ਫਰਕ ਹੈ। ਬੀਬੀ ਮਮਤਾ ਬੈਨਰਜੀ ਉੱਥੇ ਕਾਮਰੇਡਾਂ ਨੂੰ ਥੜੇ ਨਹੀਂ ਚੜਨ ਦਿੰਦੀ। ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਸੇ ਮਾਮਲੇ ਦੇ ਵਿੱਚ ਇਹਨਾਂ ਦਾ ਵਿਰੋਧ ਕਰਨ ਦਾ ਫੈਸਲਾ ਕਰ ਲਿਆ।
ਦਿੱਲੀ ਦੇ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਇੱਕ ਢਿੱਲੋਂ ਸਾਹਿਬ ਵੱਡਾ ਖੁਲਾਸਾ ਹੋਇਆ ਜੀ।
ਉਹਨੇ ਮਹਿਕਮਾ ਵੀ ਆਪਦੇ ਕੋਲ ਕੋਈ ਨਹੀਂ ਰੱਖਿਆ ਹੈ, ਮੁੱਖ ਮੰਤਰੀ। ਹੁਣ ਅੱਗੇ ਹੋ ਸਕਦਾ ਜੇ ਇਹ ਨਾ ਆਏ ਨੇ ਤੇ ਕੱਲ੍ਹ ਨੂੰ ਈਡੀ ਜਾਂ ਸੀਬੀਆਈ ਬੀਬੀ Aatshi ਤੇ Saurabh Bhardwaj ਤੋਂ ਵੀ ਪੁੱਛਗਿੱਛ ਕਰ ਲੇ।
ਜੀ ਹਰਦੀਪ ਸਿੰਘ ਪੁਰੀ ਵੱਲੋਂ ਕਿਹਾ ਗਿਆ ਕਿ ਮੈਂ ਰਾਹੁਲ ਗਾਂਧੀ ਦੀ ਨਿਰਾਸ਼ਤਾ ਨੂੰ ਸਮਝ ਸਕਦਾ ਜੀ।
ਰਾਹੁਲ ਗਾਂਧੀ ਸਾਹਿਬ ਨੇ ਕਿਹਾ ਕਿ ਇਹ ਫਿਕਸ ਮੈਚ ਹੈ ਤੇ ਚੋਣ ਕਮਿਸ਼ਨ ਵਿੱਚ ਸਰਕਾਰ ਦੇ ਲੋਕ ਨੇ, ਈਵੀਐਮ ਤੋਂ ਬਿਨਾਂ ਭਾਜਪਾ ਚੋਣ ਨਹੀਂ ਜਿੱਤ ਸਕਦੀ। ਉਹ ਕਹਿੰਦੇ ਮੈਂ ਇਹ ਕਹਾਂਗਾ ਰਾਹੁਲ ਗਾਂਧੀ ਸਾਹਿਬ ਨਿਰਾਸ਼ਾ 'ਚ ਡੁੱਬੇ ਹੋਏ ਵਿਅਕਤੀ ਨੇ ਤੇ ਇਸੇ ਕਰਕੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਉਹ ਕਰਦੇ ਆ।
ਤੇ ਦਿੱਲੀ ਵਿਧਾਨ ਸਭਾ ਦੇ ਵਿੱਚ ਆਪ ਐਮਐਲਏ ਵੱਲੋਂ ਮੁੜ ਤੋਂ ਭਾਜਪਾ ਦੇ ਉੱਤੇ ਇਲਜ਼ਾਮ ਲਗਾਏ ਨੇ 25 ਕਰੋੜ ਰੁਪਏ 'ਚ ਖਰੀਦਿਆ ਜਾ ਰਿਹਾ ਜੀ।
ਸਾਲ ਤੋਂ ਉੱਤੋਂ ਦਾ ਸਮਾਂ ਹੋ ਗਿਆ, ਇੱਥੇ ਵੀ ਇਲਜ਼ਾਮ ਇਹੀ ਸੀ ਕਿ ਲੁੱਟ ਹੋ ਰਿਹਾ ਹੈ, ਸਾਡੇ ਐਮਐਲਏ ਖਰੀਦੇ ਜਾ ਰਹੇ ਨੇ। ਸੋ ਵਿਧਾਨ ਸਭਾ ਦੇ ਵਿੱਚ ਇਹਦਾ ਰਿੰਜੂ ਰਾਜ ਦਾ ਕਹਿਣਾ, ਮੇਰਾ ਖਿਆਲ ਉੱਥੋਂ ਦੀਆਂ ਜਾਂਚ ਏਜੰਸੀਆਂ ਨੂੰ ਇਹ ਨੰਬਰ ਨੂੰ ਲੈ ਕੇ ਇਹਦੀ ਪੜਤਾਲ ਕਰਾਉਣੀ ਚਾਹੀਦੀ ਹੈ ਕਿ ਨੰਬਰ ਆਫਟਰ ਆਲ ਕਿਹਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਧਰਮਵੀਰ ਗਾਂਧੀ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜੇਕਰ ਕਾਂਗਰਸ ਮੈਨੂੰ ਚੋਣਾਂ ਦੇ ਵਿੱਚ ਉਤਾਰੇਗੀ ਤਾਂ ਮੈਂ ਜ਼ਰੂਰ ਲੜਾਂਗਾ ਜੀ।
ਦੇਖੋ, ਜਦੋਂ ਬੰਦਾ ਇਹ ਪਹਿਲੀ ਵਾਰ ਉਲਟ ਕਿਸਮ ਦਾ ਕੰਮ ਆਪਾਂ ਦੇਖ ਰਹੇ ਹਾਂ, ਨਹੀਂ ਆਮ ਤੌਰ ਤੇ ਆਗੂ ਭੱਜ ਕੇ ਜਾਂਦੇ ਨੇ, ਇੱਥੇ ਉਲਟ ਹੋਇਆ ਕਿ ਕਾਂਗਰਸ ਨੇ ਪਿਛਲੇ ਲਗਭਗ 2-3 ਮਹੀਨਿਆਂ ਤੋਂ, ਵੈਸੇ ਤਾਂ ਪੁਰਾਣਾ ਸੰਪਰਕ ਹੈ ਪਰ 2-3 ਮਹੀਨਿਆਂ ਤੋਂ ਬਹੁਤ ਜ਼ਿਆਦਾ ਸੰਪਰਕ ਰੱਖਿਆ ਹੋਇਆ ਸੀ। Dr Dharamvir Gandhi ਜਿਹੜੀ ਅੰਨਾ ਹਜ਼ਾਰੇ ਦਾ ਭ੍ਰਿਸ਼ਟਾਚਾਰ ਵਿਰੁੱਧ ਲਹਿਰ ਚੱਲੀ ਉਹਦੇ ਵਿੱਚ ਜਾਂਦੇ ਰਹੇ ਨੇ। ਬਾਅਦ ਦੇ ਵਿੱਚ ਜਦੋਂ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਤਾਂ ਡਾਕਟਰ ਗਾਂਧੀ ਕੰਨਿਆ ਕੁਮਾਰੀ ਵੀ 2 ਦਿਨ ਲਾਏ, ਸਰਹੰਦ ਤੋਂ ਮੰਡੀ ਗੋਬਿੰਦਗੜ੍ਹ ਤੱਕ ਨਾਲ ਤੁਰ ਕੇ ਗਏ। ਫਿਰ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਯਾਤਰਾ ਪਹੁੰਚੀ 3 ਦਿਨ ਉੱਥੇ ਰਹੇ। ਉਹ ਇੱਕ ਕਿਸਮ ਨਾਲ ਰਾਹੁਲ ਗਾਂਧੀ ਦੇ ਸੰਪਰਕ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਸੀ ਔਰ ਪਿੱਛੇ ਉਹ ਆਪਣੇ ਜੀਵਨ ਬਾਰੇ ਕਹਿ ਕੇ ਕਿ ਮੈਂ 74-75 ਸਾਲ ਦਾ ਹੋ ਗਿਆ ਹਾਂ, ਉਹ ਚੋਣ ਲੜਨ ਦੇ ਇੱਛੁਕ ਨਹੀਂ ਸਨ। ਉਹ ਆਪ ਦੱਸਦੇ ਹੈ ਕਿ ਮੈਂ ਦਿਲ ਦਾ ਮਰੀਜ਼ ਵੀ ਹਾਂ, ਸ਼ੱਕਰ ਰੋਗ ਵੀ ਹੈ ਤੇ ਇੱਕ ਅੱਖ ਤੋਂ ਮੈਨੂੰ ਦਿਸਦਾ ਵੀ ਨਹੀਂ। ਪਰ ਕਾਂਗਰਸ ਪਾਰਟੀ ਲਗਾਤਾਰ ਉਹਨਾਂ ਦੇ ਸੰਪਰਕ ਵਿੱਚ ਸੀ। ਜਦੋਂ ਰਾਹੁਲ ਗਾਂਧੀ ਦੀ ਸਵੱਲੀ ਨਜ਼ਰ ਹੋਵੇ ਤਾਂ ਕਾਂਗਰਸ ਦੇ ਕੁਝ ਮੈਂਬਰ ਤੇ ਖਾਸ ਕਰ ਯੋਗਿੰਦਰ ਯਾਦਵ ਸੰਪਰਕ ਸਨ, ਪ੍ਰਗਟ ਸਿੰਘ ਲੋਕਲ ਤੇ ਦਿੱਲੀ ਦੀ ਲੀਡਰਸ਼ਿਪ ਇਹ ਵੀ ਉਹਨਾਂ ਦੇ ਸੰਪਰਕ 'ਚ ਰਹੇ। ਔਰ ਮੈਨੂੰ ਪਤਾ ਹੈ ਲਗਭਗ ਪਿਛਲੇ 1.5 ਮਹੀਨੇ ਤੋਂ ਲਗਾਤਾਰ ਸਰਗਰਮੀਆਂ ਸੀ, ਲੋਕ ਉਹਨੂੰ ਮਨਾ ਰਹੇ ਸੀ ਤੇ ਗਾਂਧੀ ਸਾਹਿਬ ਨੇ ਅਖੀਰ ਵੀ ਮੈਂ ਜਿਹੜੀ ਯਾਤਰਾ ਹੈ ਨਫ਼ਰਤ ਦੇ ਖੇਤਰ ਵਿੱਚ ਮੁਹੱਬਤ ਦੀ ਦੁਕਾਨ, ਮੈਂ ਤੋਂ ਬੜਾ ਕਾਇਲ ਹਾਂ, ਮੈਂ ਰਾਹੁਲ ਗਾਂਧੀ ਸਾਹਿਬ ਨਾਲ ਕੰਮ ਕਰਨਾ ਚਾਹਾਂਗਾ। ਇਹ ਗੱਲਬਾਤ ਤੋਂ ਬਾਅਦ ਅੱਜ ਫਿਰ ਦਿੱਲੀ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਵਿੱਚ ਆ ਗਏ। ਉਹਨਾਂ ਨੇ ਕਹਿਤਾ ਪਾਰਟੀ ਦੀ ਮਰਜ਼ੀ ਹੈ, ਮੇਰੇ ਵੱਲੋਂ ਕੋਈ ਉਹ ਨਹੀਂ, ਉਹ ਕਿਸੇ ਹੋਰ ਆਗੂ ਨੂੰ ਲੜਾਉਣਗੇ, ਮੈਂ ਮਦਦ ਕਰਾਂਗਾ। ਜੇ ਪਾਰਟੀ ਟਿਕਟ ਦੇਊਗੀ ਤੇ ਫਿਰ ਮੈਂ ਟਿਕਟ ਸਵੀਕਾਰ ਕਰ ਲਵਾਂਗਾ। ਸਾਰੇ ਕਾਂਗਰਸ ਆਗੂਆਂ ਦੇ ਨਾਲ ਮਿਲ ਕੇ ਅਸੀਂ ਚੋਣ ਪ੍ਰਚਾਰ ਕਰਾਂਗੇ ਤੇ ਸਾਨੂੰ ਉਮੀਦ ਹੈ ਕਿ ਲੋਕ ਸਾਨੂੰ ਮੇਰੀਆਂ ਪਿਛਲੇ ਜੋ ਕਾਰਜ ਕੀਤੇ ਹੈ 14 ਤੋਂ 19 ਤੱਕ, ਉਹਦੇ ਉੱਤੇ ਜ਼ਰੂਰ ਇਹ ਕਬੂਲ ਕਰਨਗੇ ਕਿ ਡਾਕਟਰ ਗਾਂਧੀ ਨੇ ਕੁਝ ਕੰਮ ਕੀਤੇ।
ਜੀ। ਸੋ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਨਾਲ ਹੀ ਪ੍ਰੈਸ ਕਾਨਫਰੰਸ ਜਦੋਂ ਪੁੱਛਿਆ ਗਿਆ ਗੱਠਜੋੜ ਨੂੰ ਲੈ ਕੇ, ਤਾਂ ਉਹਨਾਂ ਨੇ ਵਿਰੋਧਤਾ ਕੀਤੀ ਹੈ ਜੀ।
ਦੇਖੋ, ਇਹ ਤਾਂ ਜਿਹੜਾ ਇਹਨਾਂ ਦੇ ਕੌਮੀ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਕੱਲ੍ਹ ਉਹਨਾਂ ਨੇ ਕਹਿਤਾ ਸੀ ਕਿ ਚੰਗਾ ਹੋਵੇ ਆਪਾਂ ਰਲ ਕੇ ਲੜੀਏ, ਸਾਰਾ ਇੰਡੀਆ ਗੱਠਜੋੜ ਇਕੱਠਾ ਲੜੇ। ਕਈ ਰਾਜਾਂ ਦੇ ਵਿੱਚ ਪਰਿਸਥਿਤੀਆਂ ਦਾ ਫਰਕ ਹੈ, ਪੱਛਮੀ ਬੰਗਾਲ ਦੇ ਵਿੱਚ ਵੀ ਤਾਂ ਫਰਕ ਹੈ। ਬੀਬੀ ਮਮਤਾ ਬੈਨਰਜੀ ਉੱਥੇ ਕਾਮਰੇਡਾਂ ਨੂੰ ਥੜੇ ਨਹੀਂ ਚੜਨ ਦਿੰਦੀ। ਕੱਲ੍ਹ ਵਾਲੇ ਮੰਚ ਦੇ ਉੱਤੇ ਖੱਬੀਆਂ ਧਿਰਾਂ ਦੇ ਆਗੂ ਸੁਸ਼ੋਭਿਤ ਸਨ, ਭਾਵੇਂ ਡੀ ਰਾਜਾ ਹੋਣ ਜਾਂ ਸੀਤਾਰਾਮ ਜੇਚਰੀ ਹੋਣ। ਅੱਡ ਅੱਡ ਰਾਜਾਂ ਦੇ ਵਿੱਚ ਅੱਡ ਅੱਡ ਸਥਿਤੀਆਂ ਨੇ। ਬਾਜਵਾ ਸਾਹਿਬ ਤਾਂ ਮਗਰੋਂ ਬੋਲਿਆ, ਪਹਿਲਾਂ ਤਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਬੋਲ ਪਏ ਵੀ ਨਹੀਂ, ਅਸੀਂ ਇੱਥੇ ਅੱਡ ਅੱਡ ਲੜਾਂਗੇ। ਪਰ ਬੀਬੀ ਮਮਤਾ ਬੈਨਰਜੀ ਨੇ ਇੱਕ ਗੱਲ ਕਹਿਤੀ ਹੈ ਕਿ ਜਦੋਂ ਜਿੱਤ ਗਏ ਅਸੀਂ ਖੜਾਂਗੇ ਇੰਡੀਆ ਦੇ ਨਾਲ ਹੀ। ਸੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਕਿਸਾਨ ਵਿਰੋਧੀ ਫੈਸਲੇ ਲੈ ਰਹੀ ਹੈ, ਖਾਸ ਕਰ ਸੈਲੋ ਵਾਲੇ ਮਾਮਲੇ ਦੇ ਵਿੱਚ, ਤੇ ਇਹਨਾਂ ਦੇ ਨਾਲ ਕਿਵੇਂ ਰਲ ਕੇ ਚੱਲਿਆ ਜਾ ਸਕਦਾ ਹੈ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਸੇ ਮਾਮਲੇ ਦੇ ਵਿੱਚ ਇਹਨਾਂ ਦਾ ਵਿਰੋਧ ਕਰਨ ਦਾ ਫੈਸਲਾ ਕਰ ਲਿਆ ਕਿ ਇਹਨਾਂ ਨੇ, ਪੰਜਾਬ ਦੀ ਸਰਕਾਰ ਨੇ, ਤੇ 8 ਅਪ੍ਰੈਲ ਨੂੰ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਇੱਕ ਰੈਲੀ ਵੀ ਸੱਦ ਲਈ ਹੈ, ਰੋਸ ਪ੍ਰਦਰਸ਼ਨ ਉੱਥੇ ਕਰਨਾ ਹੈ।
ਜੀ। ਸੋ ਦੂਜੇ ਪਾਸੇ ਦਿੱਲੀ ਦੇ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਇੱਕ ਢਿੱਲੋਂ ਸਾਹਿਬ ਵੱਡਾ ਖੁਲਾਸਾ ਹੋਇਆ ਜੀ।
ਉਹ ਇਸ ਤਰ੍ਹਾਂ ਜੀ, ਇਹ ਦਾਅਵਾ ਕੀਤਾ ਜਾ ਰਿਹਾ ਹੈ, ਉਹ ਕਹਿੰਦੇ ਕਿ ਜਦੋਂ ਦਿੱਲੀ ਦਾ ਇਹ ਘੁਟਾਲਾ ਵਾਪਰਿਆ, ਇਹਦੇ ਵਿੱਚ ਇੱਕ ਨਾਂ ਉੱਭਰ ਕੇ ਸਾਹਮਣੇ ਆਉਂਦਾ ਵਿਜੇ ਨਾਇਰ ਦਾ। ਇਹ ਵਿਜੇ ਨਾਇਰ ਹੈ ਜਿਹੜਾ, ਇਹਦੀ event company Only Much Louder ਇਹਦੇ ਸਾਬਕਾ ਸੀਈਓ ਨੇ।
ਕੇਂਦਰੀ ਜਾਂਚ ਬਿਊਰੋ ਏਜੰਸੀ ਨੇ ਕਿਹਾ ਕਿ 2020-22 ਵਿੱਚ ਇਹਨੂੰ ਗ੍ਰਿਫਤਾਰ ਕੀਤਾ ਸੀ। ਵਿਜੇ ਨਈਅਰ ਕਾਫੀ ਕਰੀਬੀ ਰਹੇ ਨੇ Kejriwal ਦੇ। ਕਹਿੰਦੇ ਉਹਨੇ ਜੋ ਕਿਹਾ, ਉਹਦਾ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਵਿਜੇ ਨਾਇਰ ਨਾਲ ਜ਼ਿਆਦਾ ਗੱਲਬਾਤ Saurabh Bhardwaj ਤੇ ਬੀਬੀ Aatshi ਕਰਦੇ ਸਨ। ਇਹ ਦੋਹੇ ਰਿਪੋਰਟ ਕਰਦੇ ਸੀ। ਸਿੱਧੀ ਰਿਪੋਰਟ ਉਹ ਮੈਨੂੰ ਨਹੀਂ ਸੀ ਦਿੰਦਾ, ਇਹਨਾਂ ਕੋਲੇ ਆਉਂਦੀ ਸੀ, ਫੇਰ ਮੇਰੇ ਕੋਲੇ ਆਉਂਦੀ ਸੀ। ਇਹ ਬੁਲਾਵਾ ਪਾ ਕੇ Kejriwal ਦਾ ਇੱਕ ਕਿਸਮ ਦਾ ਨਿਕਲਣ ਦਾ ਸਿਸਟਮ ਹੈ। ਸੋ ਉਹਨੇ ਮਹਿਕਮਾ ਵੀ ਆਪਦੇ ਕੋਲ ਕੋਈ ਨਹੀਂ ਰੱਖਿਆ ਹੈ, ਮੁੱਖ ਮੰਤਰੀ। ਹੁਣ ਅੱਗੇ ਹੋ ਸਕਦਾ ਜੇ ਇਹ ਨਾ ਆਏ ਨੇ ਤੇ ਕੱਲ੍ਹ ਨੂੰ ਈਡੀ ਜਾਂ ਸੀਬੀਆਈ ਬੀਬੀ Aatshi ਤੇ Saurabh Bhardwaj ਤੋਂ ਹੀ ਪੁੱਛਗਿੱਛ ਕਰ ਲੇ। ਸੋ ਸਾਨੂੰ ਪਤਾ ਹੈ ਕਿ ਇਸੇ ਮਾਮਲੇ ਦੇ ਵਿੱਚ ਪਹਿਲਾਂ ਸੰਜੇ ਸਿੰਘ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵਗੈਰਾ ਇਹ ਤਿਹਾੜ ਜੇਲ੍ਹ ਦੇ ਵਿੱਚ ਨੇ। ਸੰਜੇ ਸਿੰਘ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਹੁਣ ਚੌਥੇ Arvind Kejriwal ਵੀ ਉੱਥੇ ਜਾ ਪਹੁੰਚੇ ਨੇ।
ਜੀ। ਸੋ ਦੂਜੇ ਪਾਸੇ ਬੀਜੇਪੀ ਦੇ ਵੱਡੇ ਲੀਡਰ ਨੇ ਜੀ ਹਰਦੀਪ ਸਿੰਘ ਪੁਰੀ ਵੱਲੋਂ ਕਿਹਾ ਗਿਆ ਕਿ ਮੈਂ ਰਾਹੁਲ ਗਾਂਧੀ ਦੀ ਨਿਰਾਸ਼ਤਾ ਨੂੰ ਸਮਝ ਸਕਦਾ ਜੀ।
ਦੇਖੋ, ਜਿਹੜੇ ਮੈਂ ਤਾਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਜਿਨ੍ਹਾਂ ਸ਼ਬਦਾਂ ਦੇ ਉੱਤੇ, ਜਿਨ੍ਹਾਂ ਮੁੱਦਿਆਂ ਦੇ ਉੱਤੇ ਇਤਰਾਜ਼ ਉੱਠਦੇ ਹੋਣ, ਜਿਹੜੇ ਚਰਚਾ ਦਾ ਵਿਸ਼ਾ ਬਣਨ, ਭਾਸ਼ਾ ਹੋਵੇ ਜਾਂ ਕੁਝ ਹੋਰ, ਉਹਨਾਂ ਤੋਂ ਕਥਿਤ ਰੂਪ ਦੇ ਵਿੱਚ ਗੁਰੇਜ਼ ਕਰਨਾ ਚਾਹੀਦਾ। ਉਹ ਕਹਿੰਦੇ ਕਿ ਰਾਹੁਲ ਗਾਂਧੀ ਸਾਹਿਬ ਨੇ ਕਿਹਾ ਕਿ ਇਹ ਫਿਕਸ ਮੈਚ ਹੈ ਤੇ ਚੋਣ ਕਮਿਸ਼ਨ ਵਿੱਚ ਸਰਕਾਰ ਦੇ ਲੋਕ ਨੇ, ਈਵੀਐਮ ਤੋਂ ਬਿਨਾਂ ਭਾਜਪਾ ਚੋਣ ਨਹੀਂ ਜਿੱਤ ਸਕਦੀ। ਉਹ ਕਹਿੰਦੇ ਮੈਂ ਇਹ ਕਹਾਂਗਾ, ਰਾਹੁਲ ਗਾਂਧੀ ਸਾਹਿਬ ਨਿਰਾਸ਼ਾ 'ਚ ਡੁੱਬੇ ਹੋਏ ਵਿਅਕਤੀ ਨੇ ਤੇ ਇਸੇ ਕਰਕੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਉਹ ਕਰਦੇ ਆ ਜਿਹੜੀ ਕਿ ਸ਼ੋਭਾ ਨਹੀਂ ਦਿੰਦੀ। ਇਹ ਉਹਨਾਂ ਰਾਹੁਲ ਗਾਂਧੀ ਜਾਣਨ, ਪੁਰੀ ਸਾਹਿਬ ਜਾਣਨ, ਹਰਦੀਪ ਪੁਰੀ ਜੀ ਕੇਂਦਰੀ ਵਜ਼ੀਰ ਨੇ। ਸੋ ਉਹਨਾਂ ਨੇ ਰਾਹੁਲ ਗਾਂਧੀ ਤੇ ਸਕੰਜਾ ਕੱਸਿਆ ਹੈ, ਜਾਂ ਰਾਹੁਲ ਗਾਂਧੀ ਸਪਸ਼ਟ ਕਰੇ, ਇਹ ਤਾਂ ਆਪਾਂ ਨੂੰ ਇਹਨਾਂ ਦੇ ਉੱਤੇ ਛੱਡ ਦੇਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਦਿੱਲੀ ਵਿਧਾਨ ਸਭਾ ਦੇ ਵਿੱਚ ਆਪ ਐਮਐਲਏ ਵੱਲੋਂ ਮੁੜ ਤੋਂ ਭਾਜਪਾ ਦੇ ਉੱਤੇ ਇਲਜ਼ਾਮ ਲਗਾਏ ਨੇ, 25 ਕਰੋੜ ਰੁਪਏ 'ਚ ਖਰੀਦਿਆ ਜਾ ਰਿਹਾ ਜੀ।
ਇਸ ਵੇਲੇ ਕਾਰਵਾਈ ਚੱਲ ਰਹੀ ਹੈ, ਵਿਧਾਨ ਸਭਾ ਦੀ ਇਹਨਾਂ ਦਾ ਇੱਕ ਐਮਐਲਏ ਹੈ ਰਿਜੂ ਰਾਜ, ਉਹ ਕਹਿੰਦਾ ਜੀ ਕਿ ਮੈਨੂੰ ਇੱਕ ਫੋਨ ਆਉਂਦਾ ਹੈ ਜਿਹਦਾ ਨੰਬਰ ਵੀ ਉਹ ਜਾਰੀ ਕਰਦਾ ਹੈ ਕਿ +922477351013। ਇਸ ਨੰਬਰ ਤੋਂ ਕਹਿੰਦਾ ਮੈਨੂੰ ਆਇਆ 25 ਕਰੋੜ ਬਾਰੇ ਆਇਆ। ਜਦੋਂ ਬੰਦਾ ਵਿਧਾਨ ਸਭਾ 'ਚ ਬੋਲਦਾ ਹੈ ਤੇ ਸਾਰਾ ਕੁਝ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਰਿਕਾਰਡ ਹੁੰਦਾ। ਇਹਦੇ ਤੋਂ ਕਹਿੰਦਾ ਧਮਕੀਆਂ ਵੀ ਆਈਆਂ ਨੇ। ਮੈਂ ਦੁਬਾਰਾ ਦੁਬਾਰਾ ਨੰਬਰ ਕਰਨ ਦਾ ਯਤਨ ਕੀਤਾ। ਉਹਨਾਂ ਨੇ ਸਪੀਕਰ ਸਾਹਿਬ ਨੂੰ ਕਿਹਾ ਇਸ ਮਾਮਲੇ ਦੀ ਕਾਰਵਾਈ ਕੀਤੀ ਜਾਵੇ, ਇਹਦੀ ਪੜਤਾਲ ਕਰਾਈ ਜਾਵੇ ਤੇ ਕਰਵਾ ਲੈਣੀ ਚਾਹੀਦੀ ਹੈ। ਉੱਥੇ ਤਾਂ ਪਹਿਲੇ ਹੀ ਸ਼ਿਕਾਇਤ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਕੀਤੀ ਹੈ ਉੱਥੋਂ ਦੇ ਸਪੈਸ਼ਲ ਸੈੱਲ ਨੂੰ ਕਿ ਜਿਹੜਾ ਇਹ ਆਪਰੇਸ਼ਨ ਲੋਟਸ ਦਾ ਦੋਸ਼ ਲਾਉਂਦੇ ਹੈ ਇਹਦੀ ਪੜਤਾਲ ਕਰਾਓ। ਪੰਜਾਬ 'ਚ ਤਾਂ ਅਜੇ ਤੱਕ ਹੋਈ ਨਹੀਂ, ਸਾਲ ਤੋਂ ਉੱਤੋਂ ਦਾ ਸਮਾਂ ਹੋ ਗਿਆ। ਇੱਥੇ ਵੀ ਇਲਜ਼ਾਮ ਇਹੀ ਸੀ ਕਿ ਲੋਟਸ ਹੋ ਰਿਹਾ ਹੈ, ਸਾਡੇ ਐਮਐਲਏ ਖਰੀਦੇ ਜਾ ਰਹੇ ਨੇ। ਸੋ ਵਿਧਾਨ ਸਭਾ ਦੇ ਵਿੱਚ ਇਹਦਾ ਰਿਜੂ ਰਾਜ ਦਾ ਕਹਿਣਾ, ਮੇਰਾ ਖਿਆਲ ਉੱਥੋਂ ਦੀਆਂ ਜਾਂਚ ਏਜੰਸੀਆਂ ਨੂੰ ਇਹ ਨੰਬਰ ਨੂੰ ਲੈ ਕੇ ਇਹਦੀ ਪੜਤਾਲ ਕਰਾਉਣੀ ਚਾਹੀਦੀ ਹੈ ਕਿ ਨੰਬਰ ਆਫਟਰ ਆਲ ਕਿਹਦਾ ਹੈ।
ਜੀ। ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਪਾਣੀ ਦੀ ਦਰਾਂ ਨੇ ਉਹਦੇ ਵਿੱਚ ਵਾਧਾ ਕੀਤਾ ਗਿਆ ਜੀ।
ਦੇਖੋ, ਨਵਾਂ ਵਿੱਤੀ ਸਾਲ ਅੱਜ ਦਾ 24 ਇਹ ਸ਼ੁਰੂ ਹੋ ਗਿਆ ਜੀ, 24-25। 31 ਮਾਰਚ ਨੂੰ ਪੁਰਾਣਾ ਵਿੱਤੀ ਵਰ੍ਹਾ ਖਤਮ ਹੋ ਗਿਆ। ਇਸ ਦੇ ਵਿੱਚ ਉੱਥੋਂ ਦੇ ਕਾਰਪੋਰੇਸ਼ਨ ਨੇ, ਨਗਰ ਨਿਗਮ ਨੇ 5% ਪਾਣੀ ਦੀਆਂ ਦਰਾਂ ਵਿੱਚ ਵਾਧਾ ਕਰਤਾ ਹੈ। ਆਮ ਤੌਰ ਤੇ ਤਰਕ ਦਿੰਦੇ ਨੇ ਕਿ ਖਰਚੇ ਵੱਧ ਗਏ ਨੇ, ਉਹਨਾਂ ਖਰਚਿਆਂ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਥੋੜ੍ਹਾ ਜਿਹਾ ਭਾਰ ਲੋਕਾਂ ਤੇ ਪਾ ਰਹੇ ਹਾਂ, ਕਿਉਂਕਿ ਸੋਧ ਕੇ ਪਾਣੀ ਦੇਣਾ ਨਹਿਰ ਚੋਂ ਜਾਂਦਾ ਹੈ, ਇਹ ਤਾਂ ਉਹਨਾਂ ਲੋਕਾਂ ਨੇ ਦੇਖਣਾ ਹੈ। 5% ਇਹਦੇ ਵਿੱਚ ਵਾਧਾ ਹੋਇਆ। ਜੇ 1000 ਰੁਪਏ ਦਾ ਸੀ ਪਹਿਲਾਂ ਬਿੱਲ ਆਉਂਦਾ ਤਾਂ 1050 ਦਾ ਆ ਜਾਏਗਾ। ਇਹ ਵਾਧਾ ਚੰਡੀਗੜ੍ਹ ਨਗਰ ਨਿਗਮ ਵੱਲੋਂ ਕੀਤਾ ਗਿਆ ਤੇ ਕੁਝ ਜਥੇਬੰਦੀਆਂ ਇਸ ਨੂੰ ਲੋਕਾਂ ਤੇ ਭਾਰ ਕਰਾਰ ਦੇ ਰਹੀਆਂ ਨੇ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਜੀ।
ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਅਗਵਾਈ ਵਿੱਚ ਇੱਕ ਫਲੈਗ ਮਾਰਚ ਕੱਢੇ ਗਏ ਨੇ।
ਆਮ ਤੌਰ ਤੇ ਇੱਕ ਤਾਂ ਚੋਣਾਂ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਫਲੈਗ ਮਾਰਚ ਆਉਂਦੇ ਆ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਲੱਗਦਾ ਕਿ ਪੁਲਿਸ ਕੰਮ ਕਰ ਰਹੀ ਹੈ, ਐਕਟਿਵ ਹੈ। ਮਾੜੇ ਅਨਸਰਾਂ ਨੂੰ ਸੁਨੇਹਾ ਜਾਂਦਾ ਕਿ ਪੁਲਿਸ ਸਰਗਰਮ ਹੈ। ਜਿੰਨੇ ਵੀ ਸਾਡੇ ਅਰਧ ਸੈਨਿਕ ਬਲ ਇੱਥੇ ਤਾਇਨਾਤ ਨੇ, ਉਹਨਾਂ ਸਾਰਿਆਂ ਨੂੰ ਨਾਲ ਲਾ ਕੇ ਪੁਲਿਸ ਨੇ ਫਲੈਗ ਮਾਰਚ ਕੱਢੇ। ਕਈ ਜ਼ਿਲ੍ਹਿਆਂ ਦੇ ਵਿੱਚ ਇਹ ਫਲੈਗ ਮਾਰਚ ਅੱਜ ਕੱਢੇ ਨੇ। ਸੀਨੀਅਰ ਪੁਲਿਸ ਕਪਤਾਨ ਜਾਂ ਜਿੱਥੇ ਡਿਵੀਜ਼ਨ ਨੇ ਉੱਥੇ ਡੀਆਈਜੀ ਜਾਂ ਆਈਜੀ ਇੰਚਾਰਜ ਨੇ, ਉਹਨਾਂ ਨੇ ਵੀ ਝੰਡੀਆਂ ਦਿੱਤੀਆਂ ਤੇ ਇਹ ਫਲੈਗ ਮਾਰਚ ਵੱਖ-ਵੱਖ ਵਿਧਾਨ ਸਭਾ ਹਲਕਿਆਂ ਵਿੱਚ ਦੀ ਜਾ ਕੇ ਤੇ ਦੁਬਾਰਾ ਹੈੱਡਕੁਆਟਰ ਤੇ ਆਏਗਾ। ਇਹਦਾ ਮੁੱਖ ਮਕਸਦ ਇਹੋ ਹੀ ਹੈ ਕਿ ਪੁਲਿਸ ਮੁਸਤੈਦ ਹੈ, ਚੋਣਾਂ ਜਿਹੜੀਆਂ ਨੇ ਬਿਲਕੁਲ ਨਿਰਪੱਖਤਾ ਦੇ ਨਾਲ ਬਿਨਾਂ ਡਰ ਭੈ ਤੋਂ ਕਰਾਈਆਂ ਜਾਣਗੀਆਂ।
ਜੀ। ਸੋ ਕੱਲ ਪੰਜਾਬ ਦੇ ਵਿੱਚ ਦੋ ਟੋਲ ਪਲਾਜ਼ਾ ਬੰਦ ਹੋ ਜਾਣਗੇ, ਜਿਹਨਾਂ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹ ਰਾਜ ਦੀਆਂ ਸੜਕਾਂ ਨੇ, ਜਿਹੜੀ ਬਰਨਾਲੇ ਤੋਂ ਲੁਧਿਆਣੇ ਨੂੰ ਜਾਂਦੀ ਹੈ ਉਹਦੇ ਵਿੱਚ ਇੱਕ ਮਹਿਲ ਕਲਾਂ ਕੋਲ, ਦੂਜਾ ਗੁਰੂਸਰ ਸੁਧਾਰ ਕੋਲ, ਇਹ ਦੋਨੇ ਟੋਲ ਪਲਾਜ਼ੇ ਕੱਲ ਸਵੇਰੇ ਬੰਦ ਹੋ ਜਾਣਗੇ। ਜਿਵੇਂ ਪਹਿਲਾਂ ਵੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਭਾਵੇਂ ਇਹ ਗੋਬਿੰਦਗੜ੍ਹ ਤੋਂ ਭਵਾਨੀ ਵੱਲ ਸੜਕ ਵਾਲਾ ਹੋਵੇ, ਇਸੇ ਤਰ੍ਹਾਂ ਫਿਰੋਜ਼ਪੁਰ ਵੱਲ ਜਿਹੜੀ ਫਿਰੋਜ਼ਪੁਰ ਤੋਂ ਫਾਜ਼ਿਲਕਾ ਨੂੰ ਸੜਕ ਜਾਂਦੀ ਹੈ, ਇਹਦੇ ਸਮੇਤ ਹੋਰ ਉਹ ਬੰਦ ਕਰਾਏ ਜਾ ਚੁੱਕੇ ਨੇ। ਪਰ ਦੂਜੇ ਪਾਸੇ ਜਿਹੜੇ ਨੈਸ਼ਨਲ ਪੱਧਰ ਦੇ, ਕੌਮੀ ਪੱਧਰ ਦੇ NHI ਦੇ ਟੋਲ ਪਲਾਜ਼ੇ ਨੇ, ਉਹਨਾਂ ਨੇ ਕੀਮਤਾਂ ਦੇ ਵਿੱਚ ਵਾਧਾ ਕਰਤਾ। ਸਾਡੀਆਂ ਜੇਬਾਂ ਦੇ ਉੱਤੇ ਇਹ ਡਾਕਾ ਵੱਜਣ ਜਾ ਰਿਹਾ ਹੈ। ਸੋ ਇੱਕ ਬੇਨਤੀ ਹੈ ਪੰਜਾਬ ਦੀ ਸਰਕਾਰ ਨੂੰ, ਟੋਲ ਪਲਾਜ਼ੇ ਜਿੱਥੇ ਤੁਸੀਂ ਬੰਦ ਕਰ ਰਹੇ ਹੋ, ਥੋੜੀ ਜਿਹੀ ਮੁਫਤਖੋਰੀ ਦਵਾਓ, ਨਿਜਾਤ ਦਬਾਓ ਤੇ ਸੜਕਾਂ ਦਾ ਸੁਧਾਰੋ ਹਾਲ। ਲੋਕ ਇਸ ਗੱਲ 'ਚ ਬਾਗੋ ਬਾਗ ਹੋਣਗੇ। ਜਿਨ੍ਹਾਂ ਸੜਕਾਂ ਤੇ ਤੁਸੀਂ ਪਹਿਲਾਂ ਟੋਲ ਪਲਾਜ਼ੇ ਹਟਾਏ ਨੇ, ਆਮ ਚਰਚਾ ਉੱਥੇ ਇਹੋ ਹੀ ਹੈ ਕਿ ਸੜਕਾਂ ਦੀ ਦਿਸ਼ਾ ਬਹੁਤ ਵਿਗੜ ਚੁੱਕੀ ਹੈ।
ਜੀ। ਸੋ ਦੂਜੇ ਪਾਸੇ ਚੋਣਾਂ ਤੋਂ ਪਹਿਲਾਂ ਗੈਸ ਸਿਲੰਡਰ ਉਹ ਸਸਤਾ ਹੋ ਗਿਆ ਜੀ।
ਵਪਾਰਕ ਗੈਸ ਸਿਲੰਡਰ ਦੇ ਵਿੱਚ ਕੇਂਦਰ ਦੇ ਪੈਟਰੋਲੀਅਮ ਵਿਭਾਗ ਨੇ ਕੁਝ ਕਟੌਤੀ ਕੀਤੀ ਹੈ। ਇਹਦੇ ਵਿੱਚ 32 ਰੁਪਏ ਘਟਾਤੇ ਨੇ। ਆਮ ਤੌਰ ਤੇ ਦੇਖਣ ਵਿੱਚ ਆਇਆ, ਪਹਿਲਾਂ ਵਾਧਾ ਕਰ ਦਿਓ, 100 ਰੁਪਇਆ ਵਧਾ ਦਿਓ, ਫਿਰ 5 ਰੁਪਏ ਘਟਾ ਦਿਓ।
ਇਹ ਜਿਹੜੇ ਨੇ 32 ਰੁਪਏ ਘਟਣ ਦੇ ਨਾਲ ਇਹਦੀ ਜਿਹੜੀ ਕੀਮਤ ਆ ਦਿੱਲੀ ਦੇ ਵਿੱਚ ਹੁਣ 1769 ਰੁਪਏ 50 ਪੈਸੇ ਆ ਜਾਏਗੀ, ਕਲਕੱਤੇ 1879 ਰੁਪਏ, ਬੰਬਈ ਦੇ ਵਿੱਚ 1717 ਰੁਪਏ 50 ਪੈਸੇ ਰਹਿ ਜਾਏਗੀ। ਆਪਣੇ ਵੀ ਇਹ ਦਿੱਲੀ ਦੇ ਨਾਲ ਦਾ ਬਰਾਬਰ ਜੇ ਹੋ ਜਾਏਗਾ, ਪਰ ਇਹਦੀ ਕੀਮਤ ਜਿਹੜੀ ਆ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ 'ਚ 400 ਰੁਪਏ ਤੇ 450 ਦੇ ਲਗਭਗ ਸੀ ਘਰੇਲੂ ਸਿਲੰਡਰ ਦੀ, ਵਪਾਰਕ ਜਿਹੜਾ ਸੀ 900 950 ਦੇ ਕਰੀਬ ਸੀ, ਤੇ ਫਿਰ ਇਹ 2000 ਦੇ ਨੇੜੇ ਪਹੁੰਚਾਇਆ ਕਿਹਨੇ? ਹੁਣ 200-250 ਹੌਲੀ ਹੌਲੀ ਕਰਕੇ ਇਹ ਰਿਆਇਤ ਦੇ ਕੇ 32 ਰੁਪਈਆਂ ਦੀ, ਤੇ ਤੁਸੀਂ ਕਹਿ ਰਹੇ ਹੋ ਅਸੀਂ ਬਹੁਤ ਵੱਡਾ ਭਾਰ ਮੁਕਤ ਕਰਤਾ ਭਾਰਤ ਦੇ ਲੋਕਾਂ ਨੂੰ। ਪਹਿਲਾਂ ਵਧਾ ਦਿਓ, ਫਿਰ ਥੋੜ੍ਹਾ ਜਿਹਾ ਘਟਾ ਦਿਓ। ਸੋ ਇਹਦੇ ਨਾਲ ਸਰਕਾਰਾਂ ਦਾ ਪਤਾ ਲੱਗਦਾ ਹੈ ਕਿ ਸਰਕਾਰਾਂ ਕਿੰਨੀਆਂ ਕੁ ਆਮ ਲੋਕਾਂ ਵਾਸਤੇ ਸੁਹਿਰਦ ਨੇ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਸਕੂਲਾਂ ਦਾ ਸਮਾਂ ਬਦਲ ਗਿਆ ਜੀ।
ਬਿਲਕੁਲ ਜੀ, ਆਮ ਤੌਰ ਤੇ ਸਰਕਾਰਾਂ, ਕਿਉਂਕਿ ਅੱਜ ਨਵਾਂ ਵਿੱਤੀ ਵਰ੍ਹਾ ਸ਼ੁਰੂ ਹੋ ਗਿਆ, ਸਕੂਲਾਂ ਦਾ ਟਾਈਮ ਜਿਹੜਾ ਪਹਿਲਾਂ 8 ਤੋਂ 2:30 ਸੀ, ਹੁਣ ਉਹ 8 ਤੋਂ 2 ਕਰਤਾ। ਸਰਦੀ ਦੇ ਵਿੱਚ ਇਹ 8:30 ਵੀ ਕਰ ਦਿੰਦੇ ਆ। ਮੌਸਮ ਮੁਤਾਬਕ ਵੀ ਕੀਤਾ ਜਾਂਦਾ ਹੈ। ਜ਼ਿਆਦਾ ਗਰਮੀ ਪੈਣ ਲੱਗ ਜਾਏ, ਸੂਬਾ ਸਰਕਾਰਾਂ ਫਿਰ ਵੀ ਫੈਸਲਾ ਕਰ ਲੈਂਦੀਆਂ ਨੇ। ਜ਼ਿਆਦਾ ਸਰਦੀ ਪੈਣ ਲੱਗ ਜੇ, ਸਰਕਾਰਾਂ ਤਾਂ ਵੀ ਫੈਸਲੇ ਕਰਦੀਆਂ ਨੇ। ਸੋ ਇਹ ਜਿਹੜਾ ਘਟਾਇਆ ਗਿਆ, ਅੱਜ ਬਦਲਿਆ ਗਿਆ, ਮੇਰਾ ਖਿਆਲ ਇਹਦੇ ਵਿੱਚ ਹਰ ਸਾਲ ਮੌਸਮ ਦੇ ਹਿਸਾਬ ਨਾਲ ਤਬਦੀਲੀ ਕੀਤੀ ਜਾਂਦੀ ਹੈ ਤੇ ਹੁਣ ਪੰਜਾਬ ਦੇ ਸਕੂਲ ਵੀ ਨਵੇਂ ਸਮੇਂ ਮੁਤਾਬਕ 8 ਤੋਂ 2 ਵਜੇ ਤੱਕ ਲੱਗਣਗੇ।
ਜੀ। ਸੋ ਦੂਜੇ ਪਾਸੇ ਮਹਿੰਗੀ ਸ਼ਰਾਬ ਦੇ ਨਾਲ ਕਹਿੰਦੇ ਸ਼ਰਾਬੀਆਂ ਦੀ ਜੇਬ ਤੇ ਅਸਰ ਪਵੇਗਾ ਜੀ।
ਅਜੇ ਪੂਰੇ ਠੇਕੇ ਤਾਂ ਨਿਲਾਮ ਹੋਏ ਨਹੀਂ, ਕੁਝ ਲਾਟਰੀ ਡਰਾ ਰਾਹੀਂ ਨਿਕਲ ਗਏ। ਸਰਕਾਰ ਨੇ ਵੀ ਰੇਟ ਵਧਾਏ ਨੇ ਤੇ ਠੇਕੇਦਾਰਾਂ ਨੇ ਵੀ ਉਹਦੇ ਵਿੱਚ ਫਿਰ ਇਜ਼ਾਫਾ ਕੀਤਾ ਹੈ। ਜਦੋਂ ਠੇਕੇਦਾਰਾਂ ਦਾ ਇਜ਼ਾਫਾ ਹੋ ਗਿਆ, ਉਹਦੇ ਵਿੱਚ ਫਿਰ ਉਹ ਲੋਕਾਂ ਤੇ ਪੈਣਾ ਭਾਰ। ਡਰਾ ਰਾਹੀਂ ਨਿਕਲ ਗਏ, ਬਾਕੀ ਜਿਹੜੇ ਠੇਕੇ ਰਹਿ ਗਏ ਉਹ ਕਹਿੰਦੇ ਆਬਕਾਰੀ ਵਿਭਾਗ ਟੈਂਡਰ ਦੇ ਰਾਹੀਂ ਇਹਨਾਂ ਨੂੰ ਜਾਰੀ ਕਰੇਗਾ, ਪਰ ਆਮ ਲੋਕਾਂ ਦੇ ਜੇਬ ਦੇ ਉੱਤੇ ਬੋਝ ਪੈ ਗਿਆ। ਜਿਹੜੀ ਹੈ ਕੱਲ੍ਹ ਕਿਉਂਕਿ 31 ਮਾਰਚ ਸੀ, ਲੋਕਾਂ ਨੇ ਵਾਹਵਾ ਵੱਡੇ ਪੱਧਰ ਦੇ ਉੱਤੇ ਸ਼ਰਾਬ ਚੁੱਕੀ ਹੈ, ਕਿਉਂਕਿ ਸਸਤੀਆਂ ਦਰਾਂ ਸੀ। ਅੱਜ ਤੋਂ ਉਹਨਾਂ ਨੂੰ ਉਹੀ ਦਾਰੂ ਪਹਿਲਾਂ ਦੇ ਮੁਕਾਬਲੇ ਮਹਿੰਗੀਆਂ ਦਰਾਂ ਦੇ ਉੱਤੇ ਪ੍ਰਾਪਤ ਹੋਵੇ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਸਾਰੇ ਖੇਤਰਾਂ ਦੇ ਵਿੱਚ ਬੋਰਡ ਲੱਗ ਗਏ ਨੇ। ਸਾਡੇ ਪਿੰਡਾਂ ਵਿੱਚ ਜੇ ਕੋਈ ਬੀਜੇਪੀ ਵਾਲਾ ਆਏਗਾ, ਜਿਵੇਂ ਬੱਸ ਤੇ ਲਿਖਿਆ ਹੁੰਦਾ ਨਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਕਈਆਂ ਨੇ ਤਾਂ ਨਵਾਂ ਵੀ ਲਿਖਿਆ ਹੋਇਆ, ਡਿੱਗੀ ਵਿੱਚ ਪਏ ਸਮਾਨ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਇਹ ਜਿਹੜਾ ਕੀਤਾ ਜਾ ਰਿਹਾ ਹੈ, ਮੈਂ ਕਈ ਥਾਵਾਂ ਦੇ ਉੱਤੇ ਦੇਖਿਆ, ਜਦੋਂ ਸਮਾਨ ਡਿੱਗੀ 'ਚ ਰੱਖਿਆ ਜਾਂਦਾ ਹੈ ਤਾਂ ਕੰਡਕਟਰ ਜਾਂ ਹੈਲਪਰ ਤੁਹਾਡੀ ਟਿਕਟ ਦਾ ਨੰਬਰ ਲਿਖ ਦਿੰਦੇ ਨੇ ਉਹਦੇ ਤੇ
ਜੀ,
ਤਾਂ ਕਿ ਜਦੋਂ ਉਤਰੇ ਉਹਦਾ ਮੁਲਾਂਕਣ ਕਰ ਲਿਆ ਜਾਵੇ। ਜਾਂ ਜੇ ਪੂਰਾ ਨੰਬਰ ਨਾ ਲਿਖਣ, ਟਿਕਟ ਦਾ ਵੱਡਾ ਤਾਂ ਉਹ ਪੈਨ ਨਾਲ ਤੁਹਾਡੀ ਟਿਕਟ ਦੇ ਪਿੱਛੇ ਲਿਖ ਦਿੰਦੇ ਆ। ਮੰਨ ਲਓ 20 ਨੰਬਰ ਲਿਖਤਾ, ਉਹੀ ਚਾਕ ਨਾਲ ਤੁਹਾਡੇ ਸਮਾਨ ਤੇ ਲਿਖ ਦਿੰਦੇ ਆ, ਸੁਰੱਖਿਅਤ ਰਹਿੰਦੀ ਹੈ। ਸੋ ਗੱਲ ਉੱਥੋਂ ਚੱਲੀ ਸੀ, ਮੈਂ ਜਿਹੜੀ ਗੱਲ ਕਰਨ ਲੱਗਿਆ, ਜਿਹੜਾ ਆਮ ਲੋਕ ਹੈ, ਜਦੋਂ ਪਿੰਡਾਂ ਦੇ ਵਿੱਚ ਉਹਨਾਂ ਨੇ ਕਹਿਤਾ ਕਿ ਸਾਡੇ ਪਿੰਡਾਂ 'ਚ ਨਹੀਂ ਵੜਨਾ ਭਾਈ ਤੁਸੀਂ, ਇਹਦੇ ਨਾਲ ਤਕਰਾਰ ਪੈਦਾ ਹੋਏਗਾ। ਕੋਈ ਨਾ ਕੋਈ ਬਦਲਵਾਂ ਸਿਸਟਮ ਅਪਣਾਉਣਾ ਚਾਹੀਦਾ। ਬਦਲਵੇਂ ਸਿਸਟਮ ਦੇ ਵਿੱਚ ਜਾ ਕੇ ਮੈਂ ਸਮਝਦਾ ਕਿ ਵਿਰੋਧ ਦੀ ਥਾਂ ਤੇ ਮੈਂ ਇਹਦੇ ਨਾਲੋਂ, ਉਹ ਤਾਂ ਮਰਜ਼ੀ ਉਹਨਾਂ ਦੀ ਹੈ ਕਿਉਂਕਿ ਪਿੰਡ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ, ਪਰ ਜੇਕਰ ਇਹਨਾਂ ਨੂੰ ਘੇਰ ਕੇ ਪੁੱਛੋ ਕਿ ਅੱਜ ਤੋਂ 5 ਸਾਲ ਪਹਿਲਾਂ, 4 ਸਾਲ ਪਹਿਲਾਂ ਤੁਸੀਂ ਆਹ ਵਾਅਦੇ ਕਰਕੇ ਗਏ ਸੀ, ਦੱਸੋ ਕਿਹੜੇ ਪੂਰੇ ਕੀਤੇ ਹੈ? ਜੇ ਉਹ ਚੀਜ਼ਾਂ ਨੂੰ ਤੁਸੀਂ ਸਾਡੇ ਵੋਟਰ, ਸਾਡੇ ਲੋਕ ਪੁੱਛਣ ਲੱਗ ਜਾਣ, ਇਹਨਾਂ ਨੂੰ ਵੀ ਇਸ ਗੱਲ ਦੇ ਵਿੱਚ ਫਿਰ ਇਹ ਗੱਲ ਹੋਵੇਗੀ ਕਿ ਮੇਰੇ ਤੋਂ ਪੁੱਛਗਿੱਛ ਹੋਵੇਗੀ। ਇਸ ਕਰਕੇ ਮੈਂ ਫੋਕੇ ਵਾਅਦੇ ਨਾ ਕਰਾਂ ਜਿਹੜੇ ਬਾਅਦ ਦੇ ਵਿੱਚ ਨਿਭਾਏ ਨਾ ਜਾ ਸਕਣ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।